ਤਰੀਕ ਨੂੰ ਪ੍ਰੀਤ ਕਲੋਨੀ 'ਚ ਇੱਕ ਦਿਨ ਵੇਲੇ ਜਿਹੜਾ ਹੈਗਾ ਰੋਬਰੀ ਦਾ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਪ- ਮੁੱਢਲੀ ਜਿਹੜੀ ਅ, ਆਪਣੇ ਕੋਲ ਇਨਫੋਰਮੇਸ਼ਨ ਆਈ ਸੀਗੀ, ਉਹਦੇ ਵਿੱਚ ਇਹ ਸੀਗਾ ਕਿ ਦੋ ਬੰਦੇ ਜਿਹੜੇ ਹੈਗੇ ਨੇ, ਉਹਨਾਂ ਨੇ ਘਰ ਵਿੱਚ ਇਸ ਬਿਹਾਫ ਤੇ ਕਿ ਉਹ ਕੋਈ ਘਰ ਵੇਖਣਾ ਚਾਹੁੰਦੇ ਨੇ, ਖਰੀਦਣਾ ਚਾਹੁੰਦੇ ਹੈਗੇ ਨੇ, ਆ ਕਰਕੇ ਘਰ ਵਿੱਚ ਐਂਟਰੈਂਸ ਕੀਤੀ ਔਰ ਵੈਪਨ ਦੀ ਨੋਕ ਤੇ ਜਿਹੜਾ ਹੈਗਾ ਰੋਬਰੀ ਕੀਤੀ ਸੀਗੀ, ਜਿਹਦੇ ਵਿੱਚ ਅ, ਕੁਝ ਕੈਸ਼ ਤੇ ਦੋ ਡਾਇਮੰਡ ਰਿੰਗਸ, ਇੱਕ ਅ, ਜਿਹੜਾ ਹੈਗਾ ਆਪਣਾ ਕੜਾ ਔਰ ਕੁਝ ਜਿਹੜਾ ਹੈਗਾ ਅ, ਸਮਾਨ ਹੋਰ ਸੀਗਾ ਜਿਹੜਾ ਉਹ ਰੋਬਰੀ ਕਰਕੇ ਲੈ ਗਏ ਸੀ। ਉਹਦੇ ਵਿੱਚ ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ, ਉਹਦੇ ਵਿੱਚ ਆਪਣੀ ਨਾਲ ਸੀਆਈਏ ਦੀ ਟੀਮ ਤੇ ਐਸਐਚਓ ਸਾਹਿਬ ਦੀ ਟੀਮ ਜਿਹੜੀ ਹੈਗੀ, ਉਹਨਾਂ ਨੇ ਲੱਗ ਕਰਕੇ ਜਿਹੜੇ ਸੀਸੀਟੀਵੀ ਕੈਮਰੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਔਰ ਨਾਲ ਦੇ ਨਾਲ ਜਿਹੜਾ ਆਪਣੇ ਇਨਫੋਰਮੇਸ਼ਨ ਸੀਗੀ ਉਹਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ। ਔਰ ਤਫਤੀਸ਼ ਵਿੱਚ ਜਿਹੜਾ ਹੈਗਾ ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜਾ ਸੁਖਵਿੰਦਰ ਸਿੰਘ ਕੰਪਲੇਨੈਂਟ ਹੈਗਾ, ਉਹਦੇ ਬਿਆਨ ਤੇ ਪਰਚਾ ਜਿਹੜਾ ਦਰਜ ਕੀਤਾ ਗਿਆ ਔਰ ਉਸ ਤੋਂ ਬਾਅਦ ਜਦੋਂ ਪੁੱਛਗਿੱਛ ਕੀਤੀ ਗਈ ਤੇ ਉਹਦੇ ਵਿੱਚ ਇੱਕ ਲੇਡੀ ਦੇ ਨਾਲ ਜਿਹੜਾ ਹੈਗਾ ਅ, ਨਾਂ ਰਿਵੀਲ ਹੋਇਆ, ਜਿੱਥੋਂ ਪਤਾ ਲੱਗਾ ਕਿ ਇਹ ਲੇਡੀ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸੀਗੇ ਔਰ ਉਹ ਇੱਕ ਜਿਹੜੀ ਲੇਡੀ ਹੈਗੀ ਹੈ, ਉਹਨੇ ਇੱਕ ਚੈੱਕ ਤੇ ਇੱਕ ਜਿਹੜਾ ਖਾਲੀ ਕਾਗਜ਼ ਸੀਗਾ ਉਹ ਇਹਦੇ ਕੋਲ ਦਿੱਤਾ ਸੀਗਾ, ਜਿਹਦੇ ਕਰਕੇ ਇਹ ਬਲੈਕਮੇਲ ਵੀ ਕਰਦਾ ਸੀਗਾ ਔਰ ਕਈ ਵਾਰੀ ਇਹਨੂੰ ਬਾਹਰ ਵੀ ਲੈ ਕਰਕੇ ਗਿਆ ਹੈਗਾ। ਉਹ ਜਿਹੜੀ ਲੇਡੀ ਸੀਗੀ, ਅੱਗੇ ਉਹਦਾ ਇੱਕ ਗੁਰਤੇਜ ਸਿੰਘ ਹੈਗਾ, ਪਟਿਆਲੇ ਦਾ ਰਹਿਣ ਵਾਲਾ ਐਕਸ ਫੌਜੀ ਹੈਗਾ, ਉਹਦੇ ਨਾਲ ਇਹਦੇ ਰਿਲੇਸ਼ਨ ਬਣ ਗਏ। ਉਹਨੇ ਸਾਰੀਆਂ ਗੱਲਾਂ ਉਹਨੂੰ ਰਿਵੀਲ ਕਰਤੀਆਂ ਔਰ ਉਹਨੇ ਦੱਸਿਆ ਕਿ ਚੈੱਕ ਤੇ ਮੈਂ ਵਾਪਸ ਲੈ ਲਿਆ ਹੈਗਾ, ਬਟ ਜਿਹੜਾ ਉਹ ਖਾਲੀ ਕਾਗਜ਼ ਹੈਗਾ ਉਹ ਅਜੇ ਵੀ ਜਿਹੜਾ ਹੈ ਉਹ ਸੁਖਵਿੰਦਰ ਸਿੰਘ ਕੋਲ ਰੱਖਿਆ ਹੋਇਆ ਹੈ। ਤਾਂ ਉਸ ਕਾਗਜ਼ ਨੂੰ ਲੈਣ ਵਾਸਤੇ ਜਿਹੜਾ ਹੈਗਾ ਔਰ ਉਹਨੂੰ ਇਨਸਾਫ ਦਿਵਾਉਣ ਵਾਸਤੇ ਕਿ ਜਿਹੜੀ ਹਰੈਸਮੈਂਟ ਉਹਦੀ ਹੋ ਰਹੀ ਸੀਗੀ, ਉਸ ਚੀਜ਼ ਵਾਸਤੇ ਇਹਨੇ ਗੁਰਤੇਜ ਨੇ ਕਿਹਾ ਕਿ ਮੈਂ ਤੈਨੂੰ ਇਨਸਾਫ ਦਿਵਾਊਂਗਾ ਔਰ ਉਹ ਸਾਰਾ ਕੁਝ ਲੈ ਕਰਕੇ ਔਰ ਇੱਕ ਟੋਏ ਪਿਸਟਲ ਜਿਹੜਾ ਹੈਗਾ ਇਹਨੇ ਅਨੰਦਪੁਰ ਸਾਹਿਬ ਤੋਂ ਪ੍ਰੋਕਿਉਰ ਕੀਤਾ, ਉਹ ਲੈ ਕਰਕੇ ਇਹਦੇ ਘਰ ਆ ਕਰਕੇ, ਕਿਉਂਕਿ ਉਹਨੂੰ ਸਾਰਾ ਕੁਝ ਪਤਾ ਸੀਗਾ ਕਿ ਇਹਨੇ ਪ੍ਰਾਪਰਟੀਜ਼ ਆਪਣੀ ਸੇਲ ਤੇ ਲਾਈਆਂ ਹੋਈਆਂ ਨੇ, ਕੁਝ ਪ੍ਰਾਪਰਟੀ ਪਹਿਲਾਂ ਵੇਚ ਵੀ ਚੁੱਕਿਆ, ਕੁਝ ਪੈਸੇ ਇਹਦੇ ਕੋਲ ਹੈਗੇ ਨੇ। ਉਹ ਅੰਦਰ ਜਾ ਕਰਕੇ ਇਹਨਾਂ ਨੇ ਖੋਹ ਕੀਤੀ ਔਰ ਖੋਹ ਕਰਨ ਤੋਂ ਵਿੱਚ ਇਹ ਧਮਕੀ ਵੀ ਦੇ ਕਰਕੇ ਗਏ ਕਿ ਇਹ ਜਿਹੜੀ ਪ- ਪ- ਪੈਸੇ ਤੇਰੇ ਕੋਲ ਹੈਗੇ ਨੇ ਉਹ ਸਾਡੇ ਸਾਨੂੰ ਜਿਹੜਾ ਹੈਗਾ ਦੋ ਕੁ ਦਿਨਾਂ 'ਚ ਦੇ। ਇਹ ਗੱਲਾਂ ਇਹਨੇ ਸ਼ੁਰੂਆਤ 'ਚ ਲੁਕੋਈਆਂ, ਬਾਅਦ ਵਿੱਚ ਸੁਖਵਿੰਦਰ ਸਿੰਘ ਦੀ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਸਾਰਾ ਕੁਝ ਰਿਵੀਲ ਕੀਤਾ ਔਰ ਜਿਹੜੇ ਇਹ ਬੰਦੇ ਸੀਗੇ ਗੁਰਤੇਜ ਸਿੰਘ ਤੇ ਸੁਨੀਲ, ਜਿਹੜੇ ਪਟਿਆਲੇ ਦੇ ਰਹਿਣ ਵਾਲੇ ਹੈਗੇ ਨੇ, ਜਿਹਦਾ ਜਿਹੜੇ ਕਿ ਉਸ ਲੇਡੀ ਦੇ ਨਾਲ ਕਨੈਕਟਡ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਉਹਦਾ ਉਹਨਾਂ ਦੇ ਕੋਲੋਂ ਜਿਹੜਾ ਸਮਾਨ ਖੋਇਆ ਗਿਆ ਸੀਗਾ ਉਹ ਵੀ ਰਿਕਵਰ ਕਰ ਲਿਆ ਗਿਆ, ਜਿਹੜੀ ਟੋਏ ਪਿਸਟਲ ਸੀਗੀ ਉਹ ਵੀ ਰਿਕਵਰ ਕਰ ਲਈ ਗਈ ਹੈ।
ਸਰ, ਇਹਦੇ ਉੱਤੇ
ਦੇਖੋ ਜੀ, ਹਜੇ ਇਹ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਔਰ ਇਹਨਾਂ ਦੀ ਗ੍ਰਿਫਤਾਰੀ ਪਾ ਲਈ ਗਈ ਹੈ। ਹੁਣ ਕੋਰਟ ਵਿੱਚ ਪੇਸ਼ ਕਰਾ ਕਰਕੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈਗੀ ਹੈ ਇੰਟਰੋਗੇਸ਼ਨ ਡਿਊ ਪ੍ਰੋਸੀਜਰ ਦੇ ਥਰੂ ਕੀਤੀ ਜਾਊਗੀ, ਰਿਮਾਂਡ ਲੈ ਕਰਕੇ, ਔਰ ਉਹਦੇ 'ਚ ਜਿਹੜੇ ਵੀ ਫੈਕਟਸ ਆਪਣੇ ਕੋਲ ਸਾਹਮਣੇ ਆਉਂਦੇ ਨੇ ਤਫਤੀਸ਼ ਦੌਰਾਨ, ਉਹਨਾਂ ਦੇ ਬੇਸ ਤੇ ਜਿਹਦੇ ਜਿਹਦੇ ਖਿਲਾਫ ਕਾਰਵਾਈ ਬਣਦੀ ਹੈਗੀ ਹੈ ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਜੇ ਤੱਕ ਦੀ
ਦੋ ਬੰਦੇ ਗ੍ਰਿਫਤਾਰ ਕੀਤੇ ਗਏ ਨੇ, ਇੱਕ ਗੁਰਤੇਜ ਸਿੰਘ ਹੈਗਾ ਔਰ ਇੱਕ ਜਿਹੜਾ ਹੈਗਾ ਸੁਨੀਲ ਕੁਮਾਰ ਹੈਗਾ।
ਸਰ, ਹਜੇ ਤੱਕ ਹੈਗੀ?
ਨਹੀਂ, ਹਜੇ ਦੋ ਬੰਦਿਆਂ ਦੇ ਖਿਲਾਫ ਹੀ ਪਰਚਾ ਦਰਜ ਜਿਹੜਾ ਹੈ ਇਹਨਾਂ ਦੀ ਅਰੈਸਟ ਪਾਈ ਗਈ ਹੈ। ਮੈਂ ਤੁਹਾਨੂੰ ਦੱਸਿਆ ਹੈਗਾ ਕਿ ਸ- ਇੱਕ ਪ੍ਰੋਸੀਜਰ ਹੁੰਦਾ ਹੈਗਾ ਐਸਟੈਬਲਿਸ਼ ਬਾਈ ਲਾਅ, ਉਹਨੂੰ ਫੋਲੋ ਕਰਦੇ ਹੋਏ ਸਭ ਤੋਂ ਪਹਿਲਾਂ ਸਾਡਾ ਕੰਮ ਹੁੰਦਾ ਹੈ ਕਿ ਇਹਨਾਂ ਨੂੰ ਆਪਾਂ ਕੋਰਟ ਵਿੱਚ ਪੇਸ਼ ਕਰੀਏ, ਕੋਰਟ ਵਿੱਚ ਪੇਸ਼ ਕਰਾ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਲਈਏ ਔਰ ਫਿਰ ਅਗਲੀ ਜਿਹੜੀ ਹੈਗੀ ਹੈ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ।
ਸਰ, ਜਿਹੜਾ ਇਹ ਸੁਖਵਿੰਦਰ ਸਿੰਘ
ਇਨੀਸ਼ੀਅਲ ਇਨਵੈਸਟੀਗੇਸ਼ਨ ਇਹੀ ਦੱਸਦੀ ਹੈਗੀ ਹੈ ਕਿ ਜਿਹੜਾ ਜੋ ਮੁੱਢਲਾ ਬਿਆਨ ਉਹਦਾ ਹੈਗਾ, ਉਹਦੇ ਸਾਰੇ ਫੈਕਟ ਉਹਨੇ ਨਹੀਂ ਦੱਸੇ ਹੈਗੇ ਨੇ ਔਰ ਕੁਝ ਚੀਜ਼ਾਂ ਲੁਕੋਈਆਂ ਨੇ। ਇਸ ਤੋਂ ਇਲਾਵਾ ਮੀਡੀਆ ਦੇ ਨਾਲ ਵੀ ਉਹਨੇ ਗਲਤ ਤ- ਤਰੀਕੇ ਦੇ ਨਾਲ ਜਿਹੜਾ ਹੈਗਾ ਸਾਂਝਾ ਕੀਤਾ ਹੈਗਾ। ਮੈਂ ਤੁਹਾਡੇ ਸਾਰਿਆਂ ਨੂੰ ਇਹੀ ਆਸ਼ਵਾਸਨ ਦੇਣਾ ਚਾਹੁੰਦਾ ਕਿ ਜਿਹੜਾ ਕਾਰਵਾਈ ਜਿਹਦੇ ਖਿਲਾਫ ਬਣਦੀ ਹੈਗੀ ਫੈਕਟਸ ਲੁਕਾਉਣ ਦੀ, ਉਹ ਵੀ ਆਪਾਂ ਕਰਾਂਗੇ। ਔਰ ਚੂੰਕਿ ਇਹ ਸੈਂਸੇਸ਼ਨਲ ਕ੍ਰਾਈਮ ਹੈਗਾ, ਦਿਨ ਵੇਲੇ ਇੱਕ ਅ, ਰਿਹਾਇਸ਼ੀ ਇਲਾਕੇ ਵਿੱਚ ਰੋਬਰੀ ਦਾ ਹੋਣਾ ਬਹੁਤ ਵੱਡੀ ਇੱਕ ਵੱਡਾ ਕ੍ਰਾਈਮ ਹੁੰਦਾ ਹੈਗਾ। ਸਾਡੀ ਟੀਮ ਨੇ, ਪੁਲਿਸ ਟੀਮ ਨੇ ਕਾਫੀ ਚੰਗਾ ਕੰਮ ਕਰਦਿਆਂ ਹੋਇਆ ਜਿਹੜਾ ਕੇਸ ਟਰੇਸ ਕੀਤਾ ਹੈਗਾ, ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਅੱਗੇ ਤਫਤੀਸ਼ ਜਿਹੜੀ ਹੈਗੀ ਉਹ ਚੱਲਦੀ ਪਈ ਹੈਗੀ ਹੈ। ਜਿਹੜੇ ਫੈਕਟਸ ਕਨਕੌਕਟ ਕੀਤੇ ਗਏ ਨੇ, ਬਣਾਏ ਗਏ ਨੇ ਜਾਂ ਛੁਪਾਏ ਗਏ ਨੇ, ਉਹਨਾਂ ਦੇ ਬੇਸ ਤੇ ਜੋ ਵੀ ਕਾਰਵਾਈ ਬਣਦੀ ਹੋਊਗੀ ਆਪਾਂ ਕਰਾਂਗੇ।